ਉਹ ਤੂੰ ਵਿੱਚ ਕਿਉਂ ਨਹੀਂ ਜਾਂਦਾ? ਬਾਹਰ ਕਿਉਂ ਖੜਿਆ ਤੂੰ? ਝੋਨਾ ਲਾ।
ਤੁਹਾਡਾ ਪਾਣੀ ਬੜਾ ਗਰਮ ਹੈ, ਤੁਸੀਂ ਚੁੱਲ੍ਹੇ ਤੇ ਗਰਮ ਕਰਕੇ ਪਾਇਆ।
ਉਹ ਤੈਨੂੰ ਯਾਰ ਕਿਤੇ ਚੁੱਲ੍ਹੇ ਦੇ ਇੱਥੇ ਕਿਤੇ ਇੰਨਾ ਪਾਣੀ ਚੁੱਲ੍ਹੇ 'ਚ ਗਰਮ ਕਰਕੇ ਪਾਈਦਾ, ਦੱਸੀ। ਅਗਲੀ ਵਾਰੀ ਨਹੀਂ ਤੁਹਾਡੇ ਕੋਲ ਝੋਨਾ ਲਵਾਉਣਾ, ਅਗਲੀ ਵਾਰੀ ਅਸੀਂ ਭਈਆਂ ਕੋਲ ਝੋਨਾ ਲਵਾਉਣਾ ਹੈ।
ਭਈਏ ਕਿਹੜਾ ਭੈਣ ਚੋ ਫੇਵੀਕੋਲ ਨਾਲ ਜੋੜ ਕੇ ਲਾਉਂਦੇ ਨੇ ਇੱਥੇ? ਜਿੰਨਾ ਗਰਮ ਪਾਣੀ ਹੈ, ਸੱਪ ਦੀ ਤਾਂ ਮੈਗੀ ਬਣ ਗਈ ਹੋਣੀ ਆ।
ਓ ਯਾਰ, ਤੂੰ ਆਪਣਾ ਕੰਮ ਕਰ ਯਾਰ ਅਜੇ।
ਤੁਸੀਂ ਕੱਦੂ ਕੀਤਾ ਕਿ ਦਾਲ ਕੱਦੂ ਕੀਤਾ ਵਾ?
ਅਜੇ ਕੱਲ ਇਹ ਪੈਲੀ ਪਈ ਸਾਰੀ ਲਾਣ ਵਾਲੀ, ਤੂੰ ਇੱਥੇ ਹੀ ਅਜੇ ਲੱਗਿਆ ਹੈ।
ਜਿੰਨਾ ਤੁਸੀਂ ਪਾਣੀ ਭਰਿਆ ਹੈ, ਬੂਟੇ ਨੇ ਤਾਂ ਉਂਝ ਗੋਤਾ ਖਾ ਕੇ ਮਰ ਜਾਣਾ।
ਓ ਯਾਰ, ਫਟਾਫਟ ਕੰਮ ਕਰ ਯਾਰ, ਮੈਂ ਤੈਨੂੰ ਲਾ ਕੇ ਆਪਣੀ ਜਾਨ ਨੂੰ ਛਾਪਾ ਹੀ ਪਾ ਲਿਆ।
ਤੂੰ ਆਪ ਲੱਗ ਜਾ, ਆਪ ਤਾਂ ਜਿਵੇਂ ਪੱਗ ਬੰਨ੍ਹ ਕੇ ਆਇਆ, ਜਿਵੇਂ ਸੰਨੀ ਦਿਓਲ ਬਣਿਆ ਹੈ।
ਤੇ ਕੀ ਚੱਕਰ ਏ? ਮੈਂ ਤੇਰਾ ਮਾਲਕ ਆ, ਤੈਨੂੰ ਮੈਂ ਕੰਮ ਲਾਇਆ ਹੈ। ਉੱਥੇ ਆਪਣਾ ਕੰਮ ਕਰ ਫਟਾਫਟ ਯਾਰ ਤੂੰ।
ਮੇਰੇ ਕੋ ਨਹੀਂ ਹੁੰਦਾ, ਸਾਲੇ ਦੇ ਚੰਡ ਮਾਰਾਂਗਾ ਮੂੰਹ ਤੇ।
ਤੂੰ ਮਾਲਕ ਨਾ ਔਖਾ ਹੁੰਦਾ, ਤੈਨੂੰ ਪੈਸੇ ਨਹੀਂ ਦੇਣੇ ਤੈਨੂੰ ਮੈਂ? ਉਹ ਤੂੰ ਅਜੇ ਪਹਿਲਾਂ ਹੀ ਚੱਕਰ ਖਾ ਕੇ ਡਿੱਗੀ ਜਾਂਦਾ, ਅਜੇ 3 ਕਿੱਲੇ ਲਾਣ ਵਾਲੇ ਪਏ ਨੇ।
3 ਕਿੱਲੇ ਪਏ ਆ ਅਜੇ?
ਹੋਰ ਉਹ ਪਾਣੀ ਲਿਆ ਇਹਦੇ ਵਾਸਤੇ।
ਪਾਣੀ ਪੂਣੀ ਨਾ, ਹੁਣ ਤਾਂ ਡਿਊ ਮੰਗਾਓ।
ਕਿਉਂ, ਡਿਊ ਦਾ ਕੀ ਏ?
ड्यू के आगे जीत है, तभी 3 किले लगेंगे, ऐसे नहीं लगेंगे।